ਮੇਰਾ ਜੀ ਨਾਮ ਹੈਗਾ ਸੁਖਦੇਵ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਜੀ ਛੋਟਾ ਹਰੀਪੁਰਾ, ਏਕਤਾ ਨਗਰ, ਗਲੀ ਨੰਬਰ ਛੇ ਦੇ ਇੱਥੇ ਜਿੱਥੇ ਆਪਾਂ ਇਸ ਵੇਲੇ ਖੜੇ।
ਕੀ ਕੀ ਗੱਲ ਹੋਈ ਹੈ?
ਗੱਲ ਇਹ ਹੋਈ ਆ ਜੀ, ਬੇਨਤੀ ਆ ਮੇਰੀ ਇਹ ਵੀ ਮੈਂ ਰਿਕਸ਼ਾ ਚਲਾਉਣ ਦਾ ਕੰਮ ਕਰਦਾ, ਮੈਂ ਸਾਢੇ ਕੁ ਨੌ ਵਜੇ ਘਰ ਆਇਆ ਤੇ ਆਣ ਕੇ ਆਵੇ ਚੁੱਲ੍ਹਾ ਬਾਲਿਆ ਵਾ, ਇਹਦੀ ਵੀ ਤਸਵੀਰ ਤੁਸੀਂ ਲਾ ਸਕਦੇ ਹੋ। ਉਹਦੇ ਵਿੱਚ ਮੈਂ ਚਾਹ ਬਣਾਉਣ ਲੱਗਾ ਤੇ ਆਪਣਾ ਰੋਟੀ ਖਾਣ ਲੱਗਾ, ਇੰਨੇ ਨੂੰ ਬਾਹਰੋਂ ਆਏ ਆ, ਉਹਨਾਂ ਨੇ ਆਣ ਕੇ ਤੇ ਆ ਮਾਰਨਾ ਚਾਲੂ ਕਰਤਾ, ਜਿਹਦੇ ਨਾਲ ਗੇਟ ਦੀਆਂ ਸਾਰਾ ਟੁੱਟਾ ਵਾ ਤੇ ਉਧਰ ਵੀ ਉਹਨਾਂ ਨੇ ਇੱਟਾਂ ਮਾਰਨੀਆਂ ਚਾਲੂ ਕਰ ਦਿੱਤੀਆਂ, ਜਿਹਦੇ ਨਾਲ ਉਹ ਨਵਾਂ ਲੱਗਾ ਹੋਇਆ ਗੇਟ ਸਾਰਾ ਟੁੱਟ ਗਿਆ। ਫੇਰ ਮੁੜ ਕੇ ਅਸੀਂ ਇੱਕ ਸੌ ਬਾਰਾਂ ਦੇ ਉੱਤੇ ਦਿੱਤੀ ਆ ਐਪਲੀ ਫੋਨ ਦੇ ਉੱਤੇ ਐਪਲੀਕੇਸ਼ਨ, ਉਹਨਾਂ ਨੇ ਮੁਲਾਜ਼ਮ ਸਾਹਿਬ ਭੇਜੇ ਆ, ਗੇਟ ਹਕੀਮਾਂ ਤੋਂ ਪੁਲਿਸ ਪਾਰਟੀ ਆਈ ਆ, ਉਹਨਾਂ ਨੇ ਬਾਹਰਲਾ ਗੇਟ ਕੱਢ ਕੇ ਮੈਨੂੰ ਵੀ ਕੱਢਿਆ। ਤੇ ਉਹ ਜਦੋਂ ਮੈਂ ਬਾਹਰ ਨਿਕਲਿਆ, ਇਹ ਪ੍ਰੀਤ ਕੁਮਾਰ ਤੇ ਜਿਹੜਾ ਇੱਕ ਸਾਬੀ ਆ ਸਾਡੇ ਸਾਹਮਣੇ, ਇਹ ਤੇ ਹੋਰ ਇਹਨਾਂ ਦੇ ਨਾਲ ਬੰਦੇ, ਉਹਨਾਂ ਦੇ ਸਾਹਮਣੇ ਵੀ ਮੈਨੂੰ ਇਹਨਾਂ ਨੇ ਧੱਕਾ ਮਾਰ ਕੇ ਤੇ ਮੇਰੇ ਚਪੇੜ ਮਾਰੀ ਤੇ ਮੈਂ ਡਿੱਗ ਪਿਆ, ਜਿਹਦੇ ਨਾਲ ਮੇਰੀ ਆ ਬਾਂਹ ਦੇ ਉੱਤੇ ਜਿਹੜੀ ਆ ਜ਼ੋਰ ਆਇਆ, ਚੀਜ਼ ਨਹੀਂ ਫੜੀ ਜਾਂਦੀ, ਭਾਵੇਂ ਮੈਂ ਇਹਦੀ ਐਮ ਐਲ ਆਰ ਨਹੀਂ ਕਟਾਈ। ਉਹਨਾਂ ਮੁਲਾਜ਼ਮਾਂ ਨੇ ਜਿਹੜੀ ਜਿਹੜੇ ਪਹਿਲੇ ਮੁੰਡੇ ਤੇ ਵੱਜੀ ਸੀ, ਜਿਹਨੂੰ ਇਹਨਾਂ ਘਰੋਂ ਬੁਲਾ ਕੇ ਇਕੱਲੇ ਨੂੰ, ਜਿਹਦੇ ਵੱਲੋਂ ਇਹ ਆਂਦੇ ਉਹ ਲੱਕੜ ਦਾ ਕੰਮ ਕਰਦਾ, ਉਹਦੀ ਘਰ ਵਾਲੀ ਨਹੀਂ, ਬੇਟਾ ਉਹਦਾ ਛੇਵੀਂ ਸੱਤਵੀਂ 'ਚ ਪੜ੍ਹਦਾ, ਤੇ ਉਹਨੂੰ ਇਹਨਾਂ ਬੁਲਾ ਕੇ ਬਾਹਰ ਇੱਥੇ ਕੁੱਟਿਆ। ਆ ਨਾਲ ਦੇ ਗਵਾਂਢੀਆਂ ਨੇ ਨਾ, ਮੈਂ ਨਹੀਂ ਵੇਖਿਆ ਇਹ ਇਹ ਨਾਲ ਦੇ ਗਵਾਂਢੀਆਂ ਨੇ ਉਹਨੂੰ ਧੂ ਕੇ ਆਪਣੇ ਅੰਦਰ ਵਾੜਿਆ। ਹੁਣ ਭਾਵੇਂ ਕੋਈ ਆਤੰਕ ਤੋਂ ਡਰਦਾ ਤੇ ਗਵਾਹੀ ਦੇਵੇ ਚਾਹੇ ਨਾ ਦੇਵੇ।
ਬਾਬਾ ਜੀ, ਉਹ ਕਹਿ ਰਹੇ ਕਿ ਨਾਮ ਤੁਹਾਡੇ ਮੁੰਡਿਆਂ ਨੇ ਇੱਕ ਮੁੰਡੇ ਉਹ ਬੰਦੇ ਮੁੰਡੇ ਨੂੰ ਬੁਲਾ ਕੇ ਦਾਤਰ ਰੱਖਿਆ ਔਰ ਇਹ ਧੌਣ ਤੇ ਰੱਖਿਆ, ਫਿਰ ਉਹ ਕਹਿੰਦੇ ਲੱਤਾਂ ਵੱਢਣੀਆਂ, ਉਹ ਕੀ ਹੈ ਸਾਰਾ?
ਉਹ ਉਹ ਇਹ ਇਹ ਜਿਹੜਾ ਨਾ, ਇਹ ਜਦੋਂ ਅਸੀਂ ਗਏ ਆ ਥਾਣੇ, ਇਹ ਜਦੋਂ ਸਾਡੇ ਤੇ ਹਮਲਾ ਹੋ ਗਿਆ ਵਾ, ਦੂਜਾ ਵੀ ਹਮਲਾ ਕਰਦਾ, ਇਹ ਉਦੋਂ ਦੀ ਕਹਾਣੀ ਆ। ਇਹ ਇਹ ਨਾ ਨਰਿੰਦਰ ਸਿੰਘ ਨਰਿੰਦਰ ਸਿੰਘ ਏ ਐਸ ਆਈ ਆ, ਉਹ ਬਾਅਦ ਚ ਆਇਆ। ਉਹਨੇ ਇਹ ਜਾ ਕੇ ਥਾਣੇ ਦੇ ਵਿੱਚ ਜਦੋਂ ਦੱਸਿਆ, ਮੈਂ ਕਿਹਾ ਵੀ ਜੇ ਜੇ ਦਾਤਰ ਮਾਰੇ ਆ ਤੇ ਲਿਆਓ। ਉਹਨੇ ਪੁਲਿਸ ਵਾਲਿਆਂ ਨੇ ਕਿਹਾ ਵੀ ਲਿਆਓ ਕਿਹਦੇ ਲੱਗੇ।
ਦਾਤਰ ਨਹੀਂ ਮਾਰਿਆ, ਉਹ ਕਹਿੰਦੇ ਦਾਤਰ ਰੱਖਿਆ ਪਹਿਲੇ ਰਾਤੀ ਰਾਤੀ ਤੁਹਾਡੇ ਮੁੰਡੇ ਨੇ ਦਾਤਰ ਰੱਖਿਆ ਘਰ ਦੇ ਅੰਦਰ ਵਾੜ ਕੇ।
ਨਾ ਨਾ ਨਾ, ਕੋਈ ਆਇਆ ਹੀ ਨਹੀਂ ਇੱਥੇ ਕੋਈ। ਨਾ ਨਾ ਕੋਈ ਉਹ ਘੱਲੋ, ਨਾ ਨਾ ਉਹ ਘੱਲੋ। ਉਹ ਮੁੰਡੇ ਨੂੰ ਇਹਨਾਂ ਬੁਲਾਇਆ ਬਾਹਰ ਅੰਦਰੋਂ, ਕੁੜੀ ਸਾਡੀ ਨੇ ਬਾਹਰ ਸੱਦਿਆ ਉਹਨੂੰ, ਮੁੰਡੇ ਨੂੰ ਆਵਾਜ਼ ਫੇਰ ਕੇ ਭੱਜਿਆ ਭੇਜਿਆ ਵਾ। ਮੁੜ ਕੇ ਮੇਰਾ ਪੋਤਰਾ ਛੇਵੀਂ ਸੱਤਵੀਂ ਚ ਪੜ੍ਹਦਾ ਹੈ ਨਹੀਂ ਆ, ਉਹਨੇ ਉਹਨੇ ਮਹਾਂ ਇਹਨਾਂ ਦੇ ਨਾਲ ਘੁਲ ਕੇ ਵੀ ਮੇਰੇ ਪਾਪਾ ਨੂੰ ਛੱਡ ਦੋ, ਤੋੜ ਭੰਨ ਵੀ ਕੀਤੀ ਆ ਤੇ ਇੱਥੇ ਕੁੱਟਮਾਰ ਵੀ ਉਹਦੀ ਕੀਤੀ, ਜਿਹਦੇ ਦਰਮਿਆਨ ਉਹਦੇ ਸੱਟਾਂ ਲੱਗੀਆਂ, ਜਿਹਦੀ ਐਮ ਐਲ ਆਰ ਗੇਟ ਹਕੀਮਾਂ 'ਚ ਆ।
ਤੇ ਜਿਹੜਾ ਜਿਹੜਾ ਤੇ ਜਿਹੜਾ ਸਵੇਰੇ ਕਹਿੰਦੇ ਕਿ ਨਾਮ ਦਾਤਰ ਮਾਰਿਆ ਜਿਹੜਾ, ਉਹ ਉਹ ਕਿੰਨੇ ਮਾਰਿਆ ਦਾਤਰ?
ਸਵੇਰੇ ਉਹ ਨਾ ਨਾ ਉਹ ਬੇਨਤੀ ਇਹ ਆ ਵੀ ਮੈਂ ਅੱਠ ਵਜੇ ਇੱਥੋਂ ਉੱਠਿਆ, ਰਾਤ ਅਸੀਂ ਢਾਈ ਤਿੰਨ ਵੱਜ ਗਏ ਸਾਨੂੰ ਆਪਣੇ ਉਧਰ ਹਸਪਤਾਲ ਤੇ ਥਾਣੇ 'ਚ। ਜਦੋਂ ਅਸੀਂ ਇੱਥੇ ਆਏ ਮੈਂ ਸੌਂ ਗਿਆ। ਅੱਠ ਕੁ ਵਜੇ ਉੱਠ ਕੇ ਤੇ ਮੈਂ ਚੱਲ ਗਿਆ ਆਪਣਾ ਦੁੱਧ ਲੈਣ। ਦੁੱਧ ਲੈਣ ਜਦੋਂ ਮੈਂ ਗਿਆ ਤੇ ਮੈਨੂੰ ਉੱਥੇ ਸਵਾਰੀਆਂ ਮਿਲ ਗਈਆਂ ਵੀਹ ਵੀਹ ਰੁਪਏ ਦੀਆਂ, ਮੈਂ ਲਾਉਣ ਲੱਗ ਪਿਆ ਤਿੰਨ ਕੁ, ਕੋਈ ਅੱਧਾ ਪੌਣਾ ਘੰਟਾ ਲੱਗ ਗਿਆ। ਮੈਂ ਵਾਪਸ ਆਇਆ ਤਾਂ ਮੈਂ ਕੀ ਵੇਖਦਾ ਵਾਂ ਵੀ ਆਹ ਜਿਹੜਾ ਦੁਬਾਰਾ ਜਿਹੜਾ ਸਮਾਨ ਸਾਡਾ ਆਹ ਵੇਖੋ, ਆ ਅੰਦਰ ਅੰਦਰ ਨਵੀਂ ਫਰਿੱਜ ਆ, ਆ ਇੱਥੇ ਸ਼ੋਰੂਮ ਆ, ਆ ਸਾਡੇ ਮਹੱਲੇ 'ਚ ਹੀ ਸ਼ੀਸ਼ੂ ਸ਼ੀਸ਼ੂ ਪਾਲ ਦਾ।
ਇੱਧਰ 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 ਆਓ।
ਉਹਦੇ ਕੋਲ ਅਸੀਂ ਖਰੀਦੀ ਪਿਛਲੇ ਸਾਲ ਹੀ।
ਜਿਹੜਾ ਸਵੇਰੇ ਦਾਤਰ ਮਾਰਿਆ ਉਹ ਤੁਹਾਡੇ ਤੁਹਾਡੇ ਮੁੰਡੇ ਨੇ ਮਾਰਿਆ?
ਉਹ ਮਾਰ ਅਸੀਂ ਨਹੀਂ ਮਾਰਿਆ।
ਕੌਣ ਕੌਣ ਵਿਅਕਤੀ ਮਾਰ ਗਿਆ ਫਿਰ?
ਨਹੀਂ, ਕਿ ਕਿ ਸਾਨੂੰ ਨਹੀਂ ਪਤਾ ਉਹ ਕਿੰਨਾ, ਅਸੀਂ ਤੁਹਾਡੇ ਸਾਹਮਣੇ ਬੈਠੇ, ਹੁਣ ਵੀ ਮੈਂ ਤੁਹਾਡੇ ਆਉਣ ਤੇ ਜਦੋਂ ਤੁਸੀਂ ਬਾਈਟ ਕਰ, ਉਹ ਝੂਠ ਬੋਲ ਰਿਹਾ ਆਪਣੇ ਆਪਣੇ ਆਪ ਛਪਾਉਣ ਲਈ, ਜਿਹੜਾ ਦੋ ਤਿੰਨ ਵਾਰੀ ਘਰ ਆਣ ਕੇ ਚਾਰ ਸੌ ਬਵੰਜਾ ਲੱਗਣੀ, ਇਹਨੂੰ ਛਪਾਉਣ ਦੇ ਵਾਸਤੇ ਉਹ ਸਾਡੇ ਤੇ ਐਲੀਗੇਸ਼ਨ ਲਾ ਰਿਹਾ ਸਾਡੇ ਬੱਚਿਆਂ ਤੇ।
ਨਹੀਂ, ਉਹ ਉਹ ਕਹਿ ਰਹੇ ਕਿ ਨਾ ਤੁਹਾਡੇ ਮੁੰਡਿਆਂ ਨੇ ਮਾਰਿਆ। ਠੀਕ।
ਜਿਹੜੀ ਗੱਲ ਹੋ ਗਈ ਉਹ ਥਾਣੇ 'ਚ।
ਨਾਮ ਕੀ ਤੁਹਾਡਾ?
ਨਾਮ ਮੇਰਾ ਜੋ ਸਿਮਰਨ ਹੈ।
ਹਾਂਜੀ ਸਿਮਰਨ ਜੀ, ਕੀ ਗੱਲ ਹੋਈ ਹੈ ਰਾਤੀ ਤੇ ਉਸ ਤੋਂ ਬਾਅਦ ਕੀ ਗੱਲ ਹੋਈ?
ਰਾਤੀ ਸਾਰੀ ਗੱਲ ਹੋ ਗਈ ਹੈ, ਥਾਣੇ ਗਿਆ, ਰਿਪੋਰਟ ਸਾਰੀ ਮਤਲਬ ਸੁਲ੍ਹਾ ਕਰਵਾਉਣ ਗਏ ਆ।
ਸੁਲ੍ਹਾ ਕਰਾਉਣ ਗਏ ਆ।
ਉਹਨਾਂ ਨੇ ਉੱਥੇ ਧਮਕੀ ਲਾਈ ਹੈ ਕਿ ਤੁਹਾ- ਤੇਰਾ ਮੈਂ ਗੁੱਟ ਵ- ਉਹ ਗਰਦਨ ਮਤਲਬ ਧੋਣ ਲਾਣੀ ਹੈ, ਇਸ ਤਰ੍ਹਾਂ ਬੋਲੇ ਨੇ। ਤੇ ਬਾਅਦ ਵਿੱਚ ਉਹਨਾਂ ਨੇ ਕਿਹਾ ਹੈ ਕਿ ਸਵੇਰੇ ਫਿਰ ਬਾਅਦ ਚੋਂ ਮੇਰੇ ਆਪਾਂ ਰਾਤੀ ਆ ਗਏ ਸਾਰੇ, ਸਾਰੀ ਗੱਲ ਖਤਮ ਹੋ ਗਈ ਹੈ।
ਜੀ ਜੀ
ਸਵੇਰੇ ਮੇਰੇ ਹਸਬੈਂਡ ਨੇ ਗੇਟ ਖੋਲ੍ਹਿਆ, ਗੇਟ ਖੋਲ੍ਹ ਕੇ ਹਲੇ ਇੱਥੇ ਬੂਹੇ ਦੇ ਵਿੱਚ ਇੱਕ ਲੱਤ ਅੰਦਰ ਤੇ ਉਹਨਾਂ ਨੇ ਫਟਾਫਟ ਆਣ ਕੇ ਦਾਤਰ ਮਾਰਿਆ, ਬਾਂਹ ਧੋਣ ਤੇ ਮਾਰਨ ਲੱਗਿਆ ਤੇ ਉਹਨਾਂ ਨੇ ਜਲਦੀ ਬਾਂਹ ਕਰ ਲਈ ਤੇ ਬਾਂਹ ਤੇ ਵੱਜ ਗਿਆ।
ਜੀ। ਅੱਛਾ, ਹੁਣ ਕਿੱਦਾਂ ਦੀ ਉਹਨਾਂ ਦੀ ਉਹਨਾਂ ਦੀ ਕਿੱਦਾਂ ਦੀ ਹਾਲਤ ਕਿੱਦਾਂ ਦੀ ਹੈ?
ਹਾਂਜੀ, ਸਾਨੂੰ ਇਨਸਾਫ ਚਾਹੀਦਾ ਹੈ। ਉਹਨਾਂ ਦੀ ਹੁਣ ਖੂਨ ਖੂਨ ਨਹੀਂ ਬੰਦ ਹੋ ਰਿਹਾ ਉਹਨਾਂ ਦਾ, ਹੁਣ ਪਤਾ ਨਹੀਂ ਮਤਲਬ ਮੂਵਮੈਂਟ ਨਹੀਂ ਹੋ ਰਹੀ ਦੋ ਉਂਗਲਾਂ ਦੀ।
ਉਹਨਾਂ ਦਾ ਫੋਨ ਨੀ ਬੰਦ ਹੋ ਰਿਹਾ।
ਡਾਕਟਰ ਕੀ ਕਹਿੰਦੇ ਨੇ?
ਡਾਕਟਰ ਕਹਿੰਦੇ ਕਿ ਆਪਰੇਸ਼ਨ ਹੋਏਗਾ।
ਅੱਛਾ ਜੀ, ਤੇ ਜਿਹੜੀ ਪਾਰਟੀ ਦੇ ਵੱਲੋਂ ਇਹ ਕੰਮ ਕੀਤਾ ਗਿਆ, ਉਹ ਪਾਰਟੀ ਕਿੱਥੇ ਹੈ ਜੀ ਹੁਣ?
ਸਿਵਲ ਹਸਪਤਾਲ ਖੜਿਆ ਸੀ, ਸਿਵਲ ਹਸਪਤਾਲ ਤੇ ਟਾਕਾ ਬੰਦ ਕਰ।
ਉਹ ਹੁਣ ਭਗੌੜੇ ਹੋਏ ਆ,
ਉਹ ਨਾਲ ਹੀ ਏ।
ਹੂੰ।
ਭੱਜੇ ਹੋਏ ਆ।
ਕੌਣ ਹੈ ਉਹ? ਗੈਂਗਸਟਰ ਹੈ ਕੋਈ ਜਾਂ ਕੌਣ ਹੈ ਉਹ?
ਨਹੀਂ, ਗੈਂਗਸਟਰ ਨਹੀਂ ਹੈ, ਮਤਲਬ ਨਸ਼ਾ ਕਰਦੇ ਮਹੱਲੇ ਦੇ ਹੀ ਆ, ਉਹਨਾਂ ਨੇ
ਨਹੀਂ,
ਅੱਛਾ, ਕੀ ਨਾਮ ਉਹਨਾਂ ਦਾ?
ਨਸ਼ੇ ਵਿੱਚ ਇਹ ਸਾਰਾ ਕੀਤਾ ਜੇ। ਨਾਮ ਉਹਨਾਂ ਦਾ, ਇੱਕ ਮੁੰਡੇ ਦਾ ਨਾਮ ਵੱਡੇ ਦਾ ਰਾਜੂ ਜੇ, ਛੋਟੇ ਦਾ ਸਿਕੰਦਰ ਹੈ।
ਹੂੰ।
ਹਾਂਜੀ, ਸਾਨੂੰ ਇਨਸਾਫ ਚਾਹੀਦਾ।
ਹੁਣ ਤੁਸੀਂ ਕੀ ਮੰਗ ਕਰਦੇ ਜੇ?
ਤੇ ਪੁਲਿਸ ਦੇ ਵੱਲੋਂ ਰਾਤ ਦੀ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਆ?
ਪੁਲਿਸ ਵਾਲੇ ਆਏ ਆ, ਚੱਕਰ ਚੁੱਕਰ ਲਗਾ ਕੇ ਚੱਲ ਗਿਆ। ਉਹਨਾਂ ਨੇ ਰਾਤੀ ਰੋ- ਇੱਟ ਰੋੜਾ ਚਲਾਇਆ, ਠੀਕ ਹੈ।
ਹੂੰ।
ਉਧਰ ਵੀ ਮਹੱਲੇ ਦੇ ਵੀ ਹੈਗੇ ਆ, ਉਹ ਵੀ ਉੱਥੇ ਹੀ ਆ।
ਸਭ ਕੁਛ ਵੇਖ ਕੇ ਗਏ ਆ।
ਉਹਨਾਂ ਦੇ ਏਸੀ ਉਸੀ ਤੋੜੇ ਨੇ, ਸਾਰਾ ਕੁਝ ਤੋੜ ਭੰਨ ਕੀਤੀ ਹੈ, ਕੱਚ ਵਗੈਰਾ ਖਿਲਰੇ ਨੇ।
ਹੂੰ।
ਹਾਂਜੀ।
ਮੇਰੇ ਬੇਟੇ ਨੂੰ ਉਹਨਾਂ ਨੇ ਘਰੋਂ ਖੜਿਆ, ਘਰੋਂ ਸੱਦ ਕੇ ਆਂਦੇ ਪਿਆਰ ਨਾਲ ਗੱਲ ਕੀਤੀ ਉਹਨਾਂ ਨੇ, ਬੜੀ ਜੱਫੇ 'ਚ ਪਾ ਕੇ ਲੈ ਗਏ ਨੇ।
ਹੋਈ ਹੈ।
ਮੈਂ ਅਸੀਂ ਬਾਹਰ ਬੈਠੇ ਆਂ, ਅਸੀਂ ਕੋਈ ਗੱਲ ਨਹੀਂ ਕੀਤੀ ਉਹਨਾਂ ਨੂੰ।
ਹੂੰ।
ਅਸੀਂ ਕਿਹਾ ਸ਼ਾਇਦ ਯਾਰੀ ਦੋਸਤੀ ਵਿੱਚ ਕੋਈ ਗੱਲ ਇਹਨਾਂ ਨੇ ਕਰਨੀ ਗਈ ਏ।
ਹੂੰ।
ਉਹ ਅੰਦਰ ਗਏ ਨੇ, ਅੰਦਰ ਜਾ ਕੇ ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ। ਮੇਰੇ ਬੇਟੇ ਨੂੰ ਅੰਦਰ ਖੜ ਕੇ ਦਾਤਰ ਉਹਦੇ ਪਹਿਲੇ ਗੁੱਟ ਤੇ ਡੇ ਰੱਖਣ ਕਿ ਅਸੀਂ ਤੇਰੇ ਗੁੱਟ ਵੱਢ ਦੇਣੇ ਨੇ, ਤੇਰੇ ਪੈਰ ਵੱਢ ਦੇਣੇ ਨੇ।
ਹੂੰ। ਕਾਰਨ ਕੀ ਆ, ਕਿਉਂ ਤੁਹਾਡੇ ਬੱਚੇ ਨੂੰ ਟਾਰਗੇਟ ਕੀਤਾ ਜਾ ਰਿਹਾ ਜੀ ਉਹਨਾਂ ਦੇ ਵੱਲੋਂ?
ਉਹਨਾਂ ਨੂੰ ਕੋਈ ਕਾਰਨ ਨੀ ਗਾ, ਉਹ ਕਿਸੇ ਦੇ ਘਰ ਕੰਮ ਵਾਸਤੇ ਗਏ ਨੇ, ਲੱਕੜ ਦਾ ਕੰਮ ਕਰਨ ਡੇ ਸੀ ਉਹਨਾਂ ਦੇ ਘਰ।
ਹੂੰ।
ਉਹ ਬਾਹਰ ਆਣ ਕੇ ਕੋਈ ਗੱਲਬਾਤ ਆਪੋ ਚ ਹੱਸ ਖੇਡਣ ਡੇ ਤੇ ਕੋਈ ਗੱਲ ਕਰਦੇ ਹੋਣਗੇ ਤੇ ਉਹਨਾਂ ਨੇ ਕਿਹਾ ਜੀ ਸਾਨੂੰ ਇਹ ਟਾਂਚਾ ਲਾਉਂਦੇ ਨੇ।
ਤੁਹਾਡੇ
ਕੌਣ ਹੈ ਕੌਣ ਹੈ ਮੁੰਡੇ, ਵਿਅਕਤੀ ਕੌਣ ਹੈ ਜਿਨ੍ਹਾਂ ਨੇ ਤੁਹਾਡੇ ਮੁੰਡੇ ਨੂੰ ਮਾਰਿਆ? ਉਹ ਕੌਣ ਹੈ ਮੁੰਡੇ?
ਇਹ ਆਪਣੇ ਮੁਹੱਲੇ ਦੇ ਹੈਗੇ ਨੇ, ਕੀ ਨਾਮ ਉਹ ਹੈਗਾ ਜੇ ਸਿਕੰਦਰ ਹੈਗਾ ਜੇ, ਇੱਕ ਦੂਸਰਾ ਰਾਜੂ ਹੈਗਾ ਜੇ, ਬਰਖਾ ਹੈਗਾ ਜੇ।
ਅੱਛਾ,
ਇਹ ਤਿੰਨੇ ਪਿਓ ਪੁੱਤਾਂ ਨੇ ਸਾਡੇ ਇੱਟ ਰੋੜਾ ਬੜਾ ਛੱਡਿਆ ਏ ਨਜਾਇਜ਼। ਸਾਡੇ ਮੁੰਡੇ ਨੂੰ ਕਹਿੰਦਾ ਇਹਨਾਂ ਨੇ, ਯਾਨੀ ਕਿ ਮੇਰੇ ਮੁੰਡੇ ਅਹ ਜ- ਮੇਰੀ ਭੈਣ ਦੀ ਇਹਨਾਂ ਨੇ ਚੈਨ ਲਾ ਲਈ ਏ, ਅਹ ਕੀ ਨਾਮ ਮੁੰਦਰੀ ਲਾ ਲਈ ਏ, ਇਸ ਤਰ੍ਹਾਂ ਬੜੇ ਉਹਨਾਂ ਨੇ ਇਲਜ਼ਾਮ ਦਿੱਤੇ।
ਕਿ ਪੁਲਿਸ ਨੂੰ ਕੰਪਲੇਂਟ ਨਹੀਂ ਦਿੱਤੀ ਗਈ ਉਹਨਾਂ ਵੱਲੋਂ ਤੇ ਜਾਂ ਉਨ- ਉਹਨਾਂ ਵੱਲੋਂ ਕੰਪਲੇਂਟ ਨਹੀਂ ਦਿੱਤੀ ਗਈ?
ਅਸੀਂ ਰਾਤੀ ਗਏ ਆ,
ਉਹਨਾਂ ਦੀ ਚੈਨੀ ਤੁਸੀਂ ਕਹਿ ਰਹੇ ਹੋ ਲਾਈ ਹੈ, ਉਹਨਾਂ ਨੇ ਕੰਪਲੇਂਟ ਨਹੀਂ ਕੀਤੀ?
ਉਹ ਵੀ ਗਏ ਹੋਏ ਸੀ ਨਾ, ਉਹਨਾਂ ਨੇ ਰਿਪੋਰਟ ਕੀਤੀ। ਪਹਿਲੇ ਅਸੀਂ ਗਏ ਆ, ਸਾਡੇ ਅਹ, ਪ੍ਰਧਾਨ ਜਿਹੜਾ ਹੈ ਉਹਨਾਂ ਨੂੰ ਉਹਨਾਂ ਨੇ ਅੱਗੋਂ ਉਲਟ ਬੋਲਣ ਲੱਗ ਪਏ, ਤੁਸੀਂ ਇੱਥੇ ਚਿੱਟਾ ਵੇਚਦੇ ਜੇ, ਨਸ਼ਾ ਵੇਚਦੇ ਹੈਗੇ ਜੇ। ਉਹ ਸਵੇਰੇ ਫਿਰ ਇਹਨਾਂ ਨੇ ਮੁਲਾਜ਼ਮ ਨੂੰ ਰਾਤੀ ਉਹ ਬੋਲੇ ਨੇ, ਉਹਨਾਂ ਨੇ ਉਹਨਾਂ ਨੂੰ ਮੁਲਾਜ਼ਮਾਂ ਨੇ ਸਾਡੇ ਮੁੰਡੇ ਨੂੰ ਪ੍ਰਧਾਨ ਨੂੰ ਬੋਲਣ ਨਹੀਂ ਦਿੱਤਾ ਉੱਥੇ।
ਤੁਹਾਡੇ ਮੁੰਡੇ ਦੀ ਹਾਲਤ ਕਿੱਦਾਂ ਦੀ ਆ ਹੁਣ, ਜਿਹੜੀ ਬਾਂਹ ਵੱਢੀ ਇਹਨਾਂ ਨੇ?
ਉਹਨਾਂ ਦੇ ਸਾਡੇ ਮੁੰਡੇ ਦੀ ਹਾਲਤ ਬਹੁਤ ਬੁਰੀ ਹੈਗੀ ਹੈ। ਉਹ ਪ੍ਰਧਾਨ।
ਹੁਣ ਹੁਣ ਕੀ ਤੁਸੀਂ ਮੰਗ ਕਰਦੇ ਜੀ?
ਅਸੀਂ ਮੰਗ ਕਰਨੇ, ਸਾਨੂੰ ਇਨਸਾਫ ਚਾਹੀਦਾ ਹੈਗਾ।
ਰਾਤ ਹਰੀਪੁਰ ਛੋਟਾ ਜਿਹਾ ਦਾ ਝਗੜਾ ਸੀਗਾ, ਉਹ ਪਾਰਟੀਆਂ ਦਾ ਦਰਖਾਸਤ ਦੇ ਗਏ ਸੀ ਥਾਣੇ ਤੇ ਸਵੇਰੇ ਉਹਨਾਂ ਵਰੁਣ ਹੈਗਾ ਇੱਕ ਬੰਦਾ ਦਾਵਰ, ਉਹਦੇ ਘਰ ਕਦੇ ਆਏ, ਉਹਦੇ ਦਾਤਰ ਮਾਰੇ ਬਾਜੂ ਤੇ, ਵੀ ਖੱਬੀ ਬਾਂਹ ਤੇ ਵੱਜੀ ਹੈ ਤੇ ਦਾਖਲ ਹੈ ਗੁਰੂ ਨਾਨਕ ਹਸਪਤਾਲ। ਉਹਦਾ ਬਿਆਨ ਲਿਖ ਰਹੇ ਤੇ ਬਾਕੀ ਵੈਰੀਫਾਈ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ, ਰਾਤ ਦੀ ਗੱਲ ਆ, ਰਾਤ ਕਾਰਵਾਈ ਨਹੀਂ ਕੀਤੀ ਗਈ ਪੁਲਿਸ ਕੋਲ?
ਰਾਤ ਨੂੰ ਥਾਣੇ ਕੋਈ ਹੋਰ ਦਰਖਾਸਤ ਸੀ, ਸਵੇਰੇ ਝਗੜਾ ਹੋਇਆ ਜੀ ਜ਼ਿਆਦਾ ਦਾਖਲ।
ਰਾਤ ਤੋੜ ਭੰਨ ਰਾਤ ਹੀ ਹੋਈ ਹੈ ਕਹਿੰਦੇ।
ਸਰ, ਇਹ ਲੜਾਈ ਦੇ ਵਿੱਚ ਕਿੰਨੇ ਜਣੇ ਜ਼ਖਮੀ ਹੋਏ ਆ ਜੀ?
ਪਹਿਲਾਂ ਤਾਂ ਇੱਕੋ ਜ਼ਖਮੀ ਹੈ ਜੀ ਗੁਰੂ ਨਾਨਕ ਹਸਪਤਾਲ, ਉਹਦੇ ਬਿਆਨ ਲਿਖੇ।
ਸਰ, ਗੁੰਡਾਗਰਦੀ ਕਿਹਨਾਂ ਦੇ ਵੱਲੋਂ ਕੀਤੀ ਗਈ ਹੈ?
ਉਹ ਸਾਰੀ ਜਾਂਚ ਦਾ ਵਿਸ਼ਾ ਕਰਕੇ ਕਰਕੇ ਸਾਰੇ ਦੇਖਦੇ ਹਾਂ।
ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ?
ਹਾਂਜੀ।